YOUNG FARMER channel ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਪਿਛਲੇ ਕਾਫੀ ਸਮੇਂ ਤੋਂ ਆਪਣੇ ਚੈਨਲ ਤੇ ਤੁਸੀਂ ਜਿਹੜੀਆਂ ਡੌਗਜ਼ ਦੀਆਂ ਵੀਡੀਓ ਦੇਖ ਰਹੇ ਹੋ, ਵੱਖ-ਵੱਖ ਕੈਨਲ ਆਪਾਂ ਦਿਖਾ ਰਹੇ ਹਾਂ। ਤੇ ਪਿਛਲੇ ਦਿਨੀ ਇੱਕ ਵੀਡੀਓ ਆਪਾਂ ਇੰਜੀਨੀਅਰਿੰਗ ਕੈਨਲ ਤੋਂ ਬਾਈ ਤਰਨਜੀਤ ਦੀ ਵੀਡੀਓ ਕੀਤੀ ਸੀਗੀ। ਇਹਨਾਂ ਦੇ ਜਰਮਨ ਸ਼ੈਫਰਡ ਦੇ ਤੁਹਾਨੂੰ ਡੌਗ ਦਿਖਾਏ ਸੀਗੇ, ਜਿਨ੍ਹਾਂ ਨੂੰ ਕਿ ਤੁਸੀਂ ਬਹੁਤ ਪਸੰਦ ਕੀਤਾ। ਕਈ ਭਰਾਵਾਂ ਨੇ ਇਹ ਵੀ ਕਮੈਂਟ ਕੀਤੇ ਕਿ ਇਦਾਂ ਦੀ ਕੁਆਲਿਟੀ ਕਿਵੇਂ ਤਿਆਰ ਕੀਤੀ ਆ, ਕੀ ਪ੍ਰੋਡਕਟ ਇਹ ਯੂਜ਼ ਕਰਦੇ ਨੇ, ਕੀ ਡਾਈਟ ਹੁੰਦੀ ਆ। ਅੱਜ ਇਸ ਵਿਸ਼ੇ ਤੇ ਬਾਈ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਇਹ ਆਪਣੇ ਫਾਰਮ ਤੇ ਡੌਗ ਤਿਆਰ ਕਰਦੇ ਨੇ, ਇਹਨਾਂ ਦੀ ਕੀ ਡਾਈਟ ਹੁੰਦੀ ਆ, ਕੀ ਕੀ ਪ੍ਰੋਡਕਟ ਇਹ ਯੂਜ਼ ਕਰਦੇ ਨੇ। ਤੇ ਬਾਈ ਹੋਰਾਂ ਦਾ ਕਾਫੀ ਲੰਮਾ ਤਜਰਬਾ ਹੈਗਾ, ਇਹਨਾਂ ਦੇ ਤਜਰਬੇ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਈ ਦਾ ਕਰਦੇ ਹਾਂ ਸਵਾਗਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਤੁਹਾਡਾ ਜੀ ਸਮਾਂ ਕੱਢ ਕੇ ਆਉਣ ਲਈ। ਤੁਹਾਡੀ ਸਾਰੀ ਟੀਮ ਦਾ ਬੜਾ ਧੰਨਵਾਦ ਜੀ।
ਹਾਂਜੀ ਬਾਈ। ਤੇ ਬਾਈ ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਥੋੜਾ ਜਿਹਾ ਇਹ ਦੱਸ ਦਿਓ, ਕਿੰਨੇ ਸਾਲ ਹੋ ਗਏ ਆਪਾਂ ਨੂੰ ਇਸ ਲਾਈਨ ਦੇ ਵਿੱਚ?
ਮੈਂ 2008 ਤੋਂ ਡੌਗਸ ਰੱਖ ਰਿਹਾ ਜੀ।
ਜੀ।
ਬਟ ਪਹਿਲਾਂ ਮੈਂ ਕਾਫੀ ਬਰੀਡਸ ਰੱਖੀਆਂ। ਮੇਰਾ ਫਿਲਹਾਲ ਪੈਸ਼ਨ ਜਿਹੜਾ ਜਰਮਨ ਸ਼ੈਫਰਡ ਦਾ, ਪਹਿਲਾਂ ਵੀ ਸੀਗਾ ਜਰਮਨ ਸ਼ੈਫਰਡ ਦਾ।
ਜੀ ਜੀ।
ਹੌਲੀ ਹੌਲੀ ਮੈਂ ਫਿਰ 2019 ਤੋਂ ਪ੍ਰੋਫੈਸ਼ਨਲੀ ਜਿਹੜੇ ਆ ਇੰਪੋਰਟ ਡੌਗਸ ਦੇ ਵਿੱਚ ਕੰਮ ਸ਼ੁਰੂ ਕਰਤਾ ਸੀ, ਬਰੀਡ ਇੰਡੀਆ ਨੂੰ ਛੱਡ ਕੇ।
ਜੀ। ਹੂੰ।
ਸਿਰਫ ਐਟ ਪ੍ਰੈਜ਼ੈਂਟ ਅਸੀਂ ਸਿਰਫ ਜਰਮਨ ਸ਼ੈਫਰਡ ਦੇ ਵਿੱਚ ਪਿਛਲੇ 6 ਸਾਲ ਤੋਂ ਕੰਮ ਕਰ ਰਹੇ ਹਾਂ। ਅਦਰਵਾਈਜ਼ ਡੌਗਸ ਦੇ ਵਿੱਚ ਪਿਛਲੇ 16-17 ਸਾਲਾਂ ਤੋਂ ਕੰਮ ਕਰ ਰਹੇ
ਜੀ। ਬਾਈ ਜੀ, ਜਿੱਦਾਂ ਇੰਪੋਰਟ ਡੌਗ ਆਪਾਂ ਲੈ ਕੇ ਆਉਣੇ ਆ ਹਨਾ, ਤਾਂ ਉਹਨਾਂ ਦੀ ਜਿਹੜੀ ਕੇਅਰ ਹੈਗੀ ਆ ਉਹ ਇੱਥੋਂ ਵਾਲਿਆਂ ਨਾਲੋਂ ਦੁੱਗਣੀ ਹੋ ਜਾਂਦੀ ਹੈ ਨਾ।
ਹਾਂ ਜੀ। ਜੀ।
ਕੁਆਲਿਟੀ ਉਹਨਾਂ ਦੀ ਜਿਹੜੀ ਕੋਟ ਦੀ ਕੁਆਲਿਟੀ ਮੇਨਟੇਨ ਰੱਖਣਾ ਔਖਾ ਹੁੰਦਾ।
ਹੂੰ
ਤਾਂ ਤੁਸੀਂ ਕੀ ਪ੍ਰੋਡਕਟ ਯੂਜ਼ ਕਰਦੇ ਹੋ? ਸਾਰੇ ਲੋਕ ਕਹਿੰਦੇ ਨੇ ਕਿ ਤੁਹਾਡੇ ਜਿਹੜੇ ਡੌਗ ਹੈਗੇ ਆ ਸ਼ਾਈਨਿੰਗ ਬੜੀ ਆ, ਹੈਲਥ ਬੜੀ ਆ ਉਹਨਾਂ ਦੀ ਹਨਾ, ਹਾਈਟ ਹੋ ਗਈ, ਜੁਆਇੰਟ ਬੜੇ ਵਧੀਆ ਨੇ।
ਜੀ। ਦੇਖੋ ਜੀ, ਵੈਸੇ ਤਾਂ ਆਪਣੇ ਸੀਕ੍ਰੇਟ ਕੋਈ ਕਿਸੇ ਨੂੰ ਦੱਸਦਾ ਨਹੀਂ, ਕਿਉਂਕਿ ਸਾਰਾ ਗੇਮ, ਸਾਰਾ ਨਹੀਂ, 50% ਗੇਮ ਜਿਹੜਾ ਜੀਨ ਪੂਲ ਦਾ ਹੈ, 50% ਗੇਮ ਜਿਹੜਾ ਡਾਈਟ ਦਾ ਹੈ।
ਹਾਂਜੀ ਹਾਂਜੀ। ਜੀ।
ਜਿਹਨੂੰ ਡਾਈਟ ਸਮਝ ਆ ਗਈ, ਉਹ ਭਾਵੇਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਹੈ, ਭਾਵੇਂ ਉਹਨੇ ਮੱਝਾਂ ਰੱਖੀਆਂ ਨੇ, ਭਾਵੇਂ ਉਹਨੇ ਘੋੜੇ ਰੱਖੇ ਹੈ, ਭਾਵੇਂ ਉਹਨੇ ਡੌਗ ਰੱਖੇ, ਜਿਹਨੂੰ ਡਾਈਟ ਸਮਝ ਆ ਗਈ ਉਹਨੇ ਅੱਧਾ ਕੰਮ ਕਰ ਲਿਆ।
ਹੂੰ। ਜੀ ਜੀ। ਹੂੰ।
ਤੇ ਅਸੀਂ ਬਰੀਡ ਲਈ ਕੰਮ ਕਰਦੇ ਹਾਂ, ਤਾਂ ਅਸੀਂ ਅੱਜ ਤੁਹਾਨੂੰ ਸਾਰੀਆਂ ਉਹ ਚੀਜ਼ਾਂ ਦਿਖਾਵਾਂਗੇ ਜਿਹੜੀ ਅਸੀਂ ਪਰਸਨਲ ਯੂਜ਼ ਕਰਦੇ ਹਾਂ।
ਜੀ ਜੀ।
ਇਹ ਸਾਰੀ ਇੰਪੋਰਟ ਚੀਜ਼ਾਂ ਨੇ, ਥੋੜ੍ਹਾ ਜਿਹਾ ਇਹਨਾਂ ਦੇ ਪ੍ਰਾਈਸਿਸ ਜਿਹੜੇ ਹਾਈ ਹੈਗੇ ਆ ਐਜ਼ ਕੰਪੇਅਰ ਟੂ ਜਿਹੜੇ ਆਪਣੇ ਉਰੇ ਲੋਕਲ ਪ੍ਰੋਡਕਟਸ ਜਿਹੜੇ ਮਿਲਦੇ ਆ।
ਲੋਕਲ ਪ੍ਰੋਡਕਟ। ਜੀ।
ਤੇ ਡੌਗ ਨੂੰ ਜਾਂ ਕਿਸੇ ਵੀ ਜਾਨਵਰ ਨੂੰ ਚੰਗਾ ਬਣਾਉਣ ਲਈ ਇਹਨਾਂ ਚੀਜ਼ਾਂ ਦਾ ਬਹੁਤ ਅਹਿਮ ਰੋਲ ਹੈ।
ਹੂੰ। ਜੀ।
ਜਿੰਨੇ ਵੀ ਤੁਸੀਂ ਡੌਗ ਸ਼ੋਜ਼ ਦੇ ਵਿੱਚ ਦੇਖਦੇ ਹੋ ਜਾਂ ਤੁਸੀਂ ਫੋਟੋਜ਼ ਦੇਖਦੇ ਹੋ ਇੰਟਰਨੈਟ 'ਤੇ, ਉਹ ਸਭ ਲਗਭਗ ਇਹ ਚੀਜ਼ਾਂ ਯੂਜ਼ ਕਰਦੇ ਨੇ।
ਹਾਂਜੀ। ਜੀ।
ਉਹ ਦੱਸਦਾ ਨਹੀਂ ਕਿਸੇ ਨੂੰ, ਪਰ ਹਾਂਜੀ, ਤੇ ਉਹ ਅੱਜ ਤੁਹਾਨੂੰ ਅਸੀਂ ਸਾਰੀਆਂ ਦਿਖਾਵਾਂਗੇ।
ਜੀ। ਸਭ ਤੋਂ ਪਹਿਲਾਂ ਆਪਾਂ ਕੀ ਦਿਖਾ ਰਹੇ ਹਾਂ ਹਨਾ ਜੀ?
ਸਭ ਤੋਂ ਪਹਿਲਾਂ ਅਸੀਂ ਜਿਹੜੀ ਕੋਟ ਕੰਡੀਸ਼ਨ ਦੀ ਗੱਲ ਕਰਾਂਗੇ, ਜਿਹੜਾ ਅਸੀਂ ਪਰਸਨਲ ਇਹ ਪ੍ਰੋਡਕਟ ਹੈ, ਹਾਂਜੀ, ਜਿਹੜਾ ਅਸੀਂ ਯੂਜ਼ ਕਰਦੇ ਹਾਂ, ਇਹ ਆਇਰਲੈਂਡ ਤੋਂ ਇੰਪੋਰਟ ਹੁੰਦਾ ਹੈ।
ਜਿਹੜਾ ਤੁਸੀਂ ਯੂਜ਼ ਕਰਦੇ ਹੋ ਹਨਾ? ਜੀ।
ਤੇ ਵੈਸੇ ਤਾਂ ਜੀ ਅਸੀਂ ਲਗਭਗ ਜਿਹੜੇ ਪ੍ਰੋਡਕਟਸ ਇੰਡੀਆ 'ਚ ਮੌਜੂਦ ਨੇ ਜਾਂ ਜਿਹੜੇ ਫੋਰਨਰ ਪ੍ਰੋਡਕਟਸ ਨੇ, ਅਸੀਂ ਲਗਭਗ ਯੂਜ਼ ਕਰ ਚੁੱਕੇ ਹਾਂ।
ਹੂੰ। ਜੀ।
ਉਹਦੇ ਵਿੱਚ ਤੁਸੀਂ ਕੋਟ ਨੂੰ ਲੈ ਕੇ ਓਮੇਗਾ ਦੇ ਬਹੁਤ ਸਾਰੇ ਪ੍ਰੋਡਕਟਸ ਨੇ, ਸੈਲਮਨ ਆਇਲਸ ਨੇ ਬਹੁਤ ਜ਼ਿਆਦਾ, ਅਸੀਂ ਲਗਭਗ ਸਾਰੇ ਯੂਜ਼ ਕਰ ਲਏ ਆ।
ਜੀ ਜੀ। ਹੂੰ।
ਐਟ the and ਸਾਨੂੰ ਇਹ ਗੱਲ ਸਮਝ ਆਈ ਹੈ, ਕਿਸੇ ਨੇ ਲੈਣਾ ਇਹ, ਅਸੀਂ ਵੇਚਣ ਲਈ ਨਹੀਂ ਬੈਠੇ।
ਜੀ।
ਤੁਸੀਂ ਪ੍ਰੋਡਕਟ ਅਸੀਂ ਤੁਹਾਨੂੰ ਦਿਖਾਤਾ, ਤੁਹਾਨੂੰ ਕਿਤੋਂ ਵੀ ਮਿਲਦਾ ਤੁਸੀਂ ਲਓ, ਸਾਥੋਂ ਲੈਣਾ ਤੁਹਾਨੂੰ ਕਿਤੋਂ ਨਹੀਂ ਮਿਲਦਾ, ਅਸੀਂ ਇਹਨਾਂ ਦਾ ਜਿਹੜਾ ਕੋਰੀਅਰ ਵੀ ਕਰ ਸਕਦੇ ਹਾਂ।
ਕਿਤੋਂ ਵੀ ਲੈ ਸਕਦੇ। ਜੀ। ਜੀ।
ਪਰ ਇਹ ਪ੍ਰੋਡਕਟ ਹੈ ਜਿਹੜਾ ਥੋੜ੍ਹਾ ਜਿਹਾ ਕੋਸਟਲੀ ਹੈ।
ਜੀ।
ਤੇ ਦੂਸਰੀ ਗੱਲ ਇਹ ਨਹੀਂ ਹੁੰਦੀ ਵੀ ਕਦੇ ਵੀ ਅਸੀਂ ਇੱਕ ਸ਼ੀਸ਼ੀ ਪਿਆਤੀ ਜੀ ਤੇ ਬਾਈ ਰਿਜ਼ਲਟ ਤਾਂ ਆਇਆ ਨਹੀਂ।
ਹੂੰ। ਹਾਂਜੀ।
ਮੋਸਟਲੀ ਇਹ ਵੀ ਕਹਾਣੀ ਹੁੰਦੀ ਹੈ ਵੀ ਅਸੀਂ ਯੂਜ਼ ਕਰ ਲਿਆ ਜੀ, ਸਾਨੂੰ ਰਿਜ਼ਲਟ ਨਹੀਂ ਮਿਲਿਆ।
ਜੀ।
ਇਹ ਉਹ ਗੱਲ ਬਰਾਬਰ ਹੋ ਗਈ ਵੀ ਤੁਸੀਂ ਪਾਈਆ ਘਿਓ ਖਾ ਲਿਆ, ਤੁਹਾਨੂੰ ਰਿਜ਼ਲਟ ਨਹੀਂ ਮਿਲਿਆ।
ਹਾਂਜੀ। ਜੀ।
ਤੋ ਤੁਸੀਂ ਮੇਨਟੇਨੈਂਸ ਲਈ ਰੈਗੂਲਰ ਰੱਖਦੇ ਹੋ ਨਾ, ਅਗਰ ਤੁਸੀਂ ਆਪਣੀ ਹੈਲਥ ਦਾ ਧਿਆਨ ਰੱਖਣਾ ਹੈ ਤਾਂ ਤੁਸੀਂ ਰੈਗੂਲਰ ਅੱਛੀ ਡਾਈਟ ਖਾਂਦੇ ਹੋ, ਡਰਾਈ ਫਰੂਟ, ਫਰੂਟ ਤੇ ਕੁਝ ਲੋਕ ਮੀਟ ਵੀ ਲੈਂਦੇ ਨੇ, ਕੁਝ ਲੋਕ ਜਿਹੜੇ ਕਾਰਬਸ, ਪ੍ਰੋਟੀਨ, ਅਲੱਗ-ਅਲੱਗ ਚੀਜ਼ਾਂ ਆਪਾਂ ਲੈਂਦੇ ਹਾਂ।
ਹਾਂਜੀ। ਜੀ। ਹੂੰ।
ਤੇ ਐਵੇਂ ਹੀ ਇਹਨਾਂ ਚੀਜ਼ਾਂ ਦਾ ਵੀ ਰੈਗੂਲਰ ਡੌਗ ਨੂੰ ਚੰਗਾ ਨਿਊਟ੍ਰੀਸ਼ਨ, ਕੋਟ ਇਕੱਲਾ ਇਹਨੇ ਨਹੀਂ ਕੱਢਣਾ ਜੀ ਨਾ।
ਜੀ। ਜੀ।
ਕੋਟ ਦੇ ਵਿੱਚ ਜਿਹੜਾ ਤੁਸੀਂ ਹੋਰ ਜਿਹੜਾ ਖਾਣ ਪਾਣ ਹੈ, ਖਾਣ ਪਾਣ ਇਹ ਨਿਊਟ੍ਰੀਸ਼ਨ ਦਾ ਇੱਕ ਹਿੱਸਾ ਹੈ ਜੀ, ਇਹਨੇ 10% ਕੰਮ ਕਰਨਾ।
ਵੀ ਡਾਈਟ ਇਹਦੇ ਨਾਲ ਪ੍ਰੋਪਰ ਚਾਹੀਦੀ ਚਾਹੀਦੀ ਆ। ਹੂੰ। ਜੀ।
ਤੁਸੀਂ ਇਹ ਨਹੀਂ ਵੀ ਤੁਸੀਂ ਡੌਗ ਨੂੰ ਚੰਗਾ ਨਿਊਟ੍ਰੀਸ਼ਨ ਤਾਂ ਦੇ ਨਹੀਂ ਰਹੇ ਖਾਣਾ, ਤੁਸੀਂ ਇਹ ਚੀਜ਼ ਪਾਈ ਚੱਲੋ, ਕੁਛ ਨਹੀਂ ਬਣਨਾ।
ਹੂੰ। ਜੀ।
ਇਹਦਾ 10% ਕੰਮ। ਮੇਨਲੀ ਤੁਹਾਡਾ ਅਸੀਂ ਜਿਹੜਾ ਅਸੀਂ ਕਹਿੰਦੇ ਹਾਂ ਵੀ ਨੋਨ ਵੈਜ ਤੇ ਇੱਕ ਕਾਰਨੀਵੋਰਸ ਐਨੀਮਲ ਹੈ ਡੌਗ ਹੈ, ਉਹਨੂੰ ਤੁਸੀਂ ਨੋਨ ਵੈਜ ਜਿਹੜਾ ਉਹਦੇ ਵਿੱਚ ਸਾਰੀਆਂ ਚੀਜ਼ਾਂ ਦਾ ਕੰਪੋਜੀਸ਼ਨ ਥੋੜ੍ਹਾ ਥੋੜ੍ਹਾ ਜਿਹਾ, ਫਿਸ਼ ਸਭ ਤੋਂ ਅੱਛੀ ਹੈ, ਮਟਨ ਬਹੁਤ ਅੱਛਾ ਹੈ, ਬੀਫ ਇੰਡੀਆ 'ਚ ਕੰਟਰੋਵਰਸੀ ਮੁੱਦਾ ਹੈ, ਬਟ ਬਾਹਰ ਤਾਂ ਬੀਫ ਬਹੁਤ ਚੱਲਦਾ ਜੀ, ਪਾਉਂਦੇ ਆ ਲੋਕ।
ਜੀ। ਜੀ। ਹੂੰ। ਜੀ। ਜੀ। ਜੀ।
ਤੇ ਚਿਕਨ ਸਭ ਤੋਂ ਲਾਸਟ 'ਚ ਆਉਂਦਾ ਜੀ।
ਜੀ।
ਸਾਡੀ ਬਰੀਡਰਸ ਦੀ ਜਾਂ ਇੰਡੀਅਨ ਦੇ ਵਿੱਚ ਚਿਕਨ ਸਭ ਤੋਂ ਉੱਤੇ ਹੈ, ਬਟ ਚਿਕਨ ਰਿਐਲਿਟੀ ਦੇ ਵਿੱਚ ਸਭ ਤੋਂ ਥੱਲੇ ਹੈ।
ਜੀ।
ਚਿਕਨ ਦੀ ਵਰਤੋਂ ਸਭ ਤੋਂ ਘੱਟ ਕਰਨੀ ਹੈ।
ਜੀ।
Fish, mutton, beef, chicken. Non veg ਬਹੁਤ ਜ਼ਰੂਰੀ ਹੈ ਜੀ। ਜਿਨ੍ਹਾਂ ਨੇ ਨੋਨ ਵੈਜ ਨਹੀਂ ਪਾਣਾ, ਉਹ ਵੈਜ ਦੇ ਵੀ ਬੜੇ ਆਪਸ਼ਨ ਨੇ ਜੀ, ਫਿਰ ਉਹ ਰੈਡੀਮੇਡ ਡੌਗ ਫੂਡ ਆਉਂਦੇ ਆ, ਬਟ ਮੈਂ ਪਰਸਨਲੀ ਰੈਡੀਮੇਡ ਡੌਗ ਫੂਡ ਨੂੰ ਜ਼ਿਆਦਾ ਪ੍ਰੈਫਰ ਨਹੀਂ ਕਰਦਾ, ਕਿਉਂਕਿ ਪ੍ਰਜ਼ਰਵੇਟਿਵ ਕੀ ਕੁਝ ਹੋ ਸਕਦਾ, ਮੇਰੀ ਅੱਖਾਂ ਸਾਹਮਣੇ ਨਹੀਂ ਬਣਿਆ ਜੀ, ਭਾਵੇਂ ਸੈੱਟ ਹੀ ਹੈ, ਪਰ ਮੈਨੂੰ ਵਹਿਮ ਹੈ, ਮੈਂ ਆਪਣੇ ਕੁੱਤਿਆਂ ਨੂੰ ਘੱਟ ਪਾਉਣਾ, ਨਿਊਟ੍ਰੀਸ਼ਨ ਲਈ ਚਾਹੀਦਾ ਬਟ ਘੱਟ।
ਜੀ। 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 ਜੀ।
ਫਿਰ ਉਸ ਤੋਂ ਬਾਅਦ ਗੱਲ ਆ ਗਈ ਜੀ ਜੁਆਇੰਟ ਦੀ।
ਜੀ।
ਕਈ ਕੁੱਤਿਆਂ ਦੇ ਵਿੱਚ ਜੁਆਇੰਟ ਦੀ ਜਿਹੜੀ ਪ੍ਰੋਬਲਮ ਹੋ ਜਾਂਦੀ ਹੈ, ਉਹ ਜੁਆਇੰਟ ਵਾਸਤੇ ਆਹ ਚੀਜ਼ ਹੈ ਜੀ।
ਜੀ।
ਹੁਣ ਇੰਡੀਆ ਦੇ ਵਿੱਚ ਜੁਆਇੰਟ ਵਾਸਤੇ ਕਈ ਪ੍ਰੋਡਕਟਸ ਨੇ ਹੋਰ ਵੀ।
ਤੁਸੀਂ ਥੋੜਾ ਨਾਂ ਵੀ ਬੋਲੀ ਚਲੋ ਫਿਰ ਅਸੀਂ।
ਇਹਦਾ ਨਾਂ ਹੈ ਜੀ ਸਟਰਾਈਡ ਐਡਵਾਂਸ ਹੈ।
ਜੀ।
ਇਹ ਵੀ ਆਇਰਲੈਂਡ ਤੋਂ ਇੰਪੋਰਟ ਹੈ। ਇਹਦਾ ਅਸੀਂ ਰਿਜ਼ਲਟ ਵਰਤ ਕੇ ਦੇਖਿਆ, ਬੜਾ ਅੱਛਾ ਹੈ ਜੀ।
ਹਾਂਜੀ ਜੀ।
ਕਿਸੇ ਵੀ ਡੌਗ ਨੂੰ ਜਿਹੜਾ ਕਿ ਜੁਆਇੰਟ ਦੇ ਰਿਲੇਟਡ ਮੈਟਾਬੋਲਿਜ਼ਮ ਇਹ ਪ੍ਰੋਵਾਈਡ ਕਰਦਾ ਹੈ। ਕੋਈ ਵੀ ਪ੍ਰੋਬਲਮ ਹੋਗੀ ਜੁਆਇੰਟਸ ਦੇ ਰਿਲੇਟਡ, ਕੋਈ ਤੁਰਨ ਫਿਰਨ ਚ ਪ੍ਰੋਬਲਮ, ਕੋਈ ਹੋਕਸ ਚ, ਪੈਸਟਰਨ ਚ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ।
ਹਾਂਜੀ
ਇੱਕ ਚੀਜ਼ ਹੁੰਦੀ ਹੈ ਜੈਨੇਟਿਕ, ਉਹ ਤੁਸੀਂ ਨਹੀਂ ਠੀਕ ਕਰ ਸਕਦੇ, ਬਟ ਜਿਹੜਾ ਅਗਰ ਤੁਹਾਡੇ ਰੱਖ ਰਖਾਵ ਕਰਕੇ ਤੁਹਾਡੇ ਸਰਫੇਸ, ਜਿਵੇਂ ਕਿ ਮੈਂ ਹਰ ਥਾਂ ਕਹਿਣਾ ਕਿ ਜਿਹੜਾ ਤੁਹਾਡਾ ਸਕਿਡਿੰਗ ਸਰਫੇਸ ਹੈ, ਜਿਵੇਂ ਟਾਈਲਸ ਹੋ ਗਈਆਂ, ਮਾਰਬਲਸ ਹੋ ਗਿਆ, ਚਿਕਨਾਹਟ ਨਾਰਮਲੀ ਕਹਿ ਲਓ, ਜਾਂ ਇਹ ਪਲਾਈ ਹੋ ਗਈ, ਇਸ ਤਰ੍ਹਾਂ ਦੇ ਸਰਫੇਸ ਤੇ ਅਸੀਂ ਡੌਗ ਨਹੀਂ ਰੱਖਣਾ।
ਜੀ। ਹੂੰ ਹੂੰ ਜੀ ਜੀ।
ਉਸ ਤੋਂ ਬਾਵਜੂਦ ਵੀ ਕਈ ਡੌਗਸ ਦੇ ਵਿੱਚ ਪ੍ਰੋਬਲਮ ਆ ਜਾਂਦੀ 3, 4, 5 ਮਹੀਨੇ ਦੀ ਏਜ ਦੇ ਵਿੱਚ। ਜ਼ਿਆਦਾ ਜੱਜ ਨਹੀਂ ਕਰਨਾ ਬੱਚੇ ਨੂੰ ਉਹ ਏਜ ਦੇ ਵਿੱਚ, ਕਿਉਂਕਿ ਬੋਨਸ ਨੇ ਆਪਣਾ ਜਿਹੜੀ ਸ਼ੇਪ ਹੈ, ਜਿਹੜਾ ਸਾਈਜ਼ ਹੈ, ਗਰੋਥ ਹੈ ਜਿਹੜੀ ਲੈਣੀ ਹੁੰਦੀ ਹੈ, ਉਹਦੇ ਵਿੱਚ ਜ਼ਿਆਦਾ ਜੱਜਮੈਂਟ ਨਹੀਂ ਕਰਨੀ।
ਜੀ ਜੀ
ਤੇ ਅਦਰਵਾਈਜ਼ ਤੁਸੀਂ ਇਹਨੂੰ, ਇਹ ਰੈਗੂਲਰ ਚੀਜ਼ਾਂ ਯੂਜ਼ ਕਰਨ ਵਾਲੇ ਨੇ, ਇਹ ਕੋਈ ਦਵਾਈ ਨਹੀਂ ਹੈ ਵੀ ਖਰਾਬ ਹੋ ਗਿਆ ਆਪਾਂ ਉਦੋਂ ਹੀ ਵਰਤਣੀ ਹੈ।
ਜੀ। ਹੂੰ
ਇਹ ਸਿਰਫ ਇੱਕ ਨਿਊਟ੍ਰੀਸ਼ਨ ਹੈ ਜੀ। ਜਿਵੇਂ ਤੁਹਾਨੂੰ ਮੈਂ ਕੋਟ ਵਾਲਾ ਕਿਹਾ ਸੀ 10%, 10% ਇਹਦਾ ਰੋਲ ਹੈ।
ਜੀ ਜੀ।
ਫਿਰ ਜਿਹੜਾ ਡੌਗ ਦੀ ਗਰੂਮਿੰਗ ਕਰਨੀ ਹੈ, ਮੈਂ ਪਰਸਨਲੀ ਤੁਹਾਨੂੰ ਉਹ ਚੀਜ਼ਾਂ ਦਿਖਾ ਰਿਹਾ ਜਿਹੜੀ ਮੈਂ,
ਜਿੱਦਾਂ ਇਹ ਪ੍ਰੋਡਕਟ ਹੈ ਜੀ, ਆਪਾਂ ਕਿੰਨੀ ਏਜ ਤੋਂ ਸਟਾਰਟ ਕਰ ਸਕਦੇ ਹਾਂ?
ਇਹ ਤੁਸੀਂ ਭਾਵੇਂ 2 ਮਹੀਨੇ ਤੋਂ ਸਟਾਰਟ ਕਰ ਦਿਓ, 50 ਡੇਜ਼ ਤੋਂ ਸਟਾਰਟ ਕਰ ਦਿਓ, ਕੋਈ ਇਹ ਰੈਗੂਲਰ ਚੀਜ਼ਾਂ ਚੱਲਦੀਆਂ।
ਅੱਛਾ ਜੀ। ਤੇ ਕਿੰਨਾ ਟਾਈਮ ਲਗਾਤਾਰ ਦੇਣਾ? ਓਕੇ।
ਇਹ ਤਾਂ ਇੱਕ ਨਿਊਟ੍ਰੀਸ਼ਨ ਹੈ। ਜਿਵੇਂ ਤੁਸੀਂ ਹੁਣ ਬਦਾਮ ਖਾਣੇ, ਇਹਦਾ ਇਹ ਨਹੀਂ ਨਾ ਕਿ ਮੈਂ ਸਿਰਫ 10 ਦਿਨ ਖਾਣੇ ਆ ਜਾਂ ਨਹੀਂ।
ਹੂੰ
ਉਹ ਰੈਗੂਲਰ ਤੁਸੀਂ ਫਰੂਟ ਹੋ ਗਿਆ, ਸਬਜ਼ੀਆਂ ਹੋ ਗਈਆਂ, ਵੈਜੀਟੇਬਲਸ, ਗ੍ਰੀਨ ਵੈਜੀਟੇਬਲਸ ਜਾਂ ਦਾਲਾਂ ਹੋ ਗਈਆਂ, ਤੁਸੀਂ ਅਲੱਗ-ਅਲੱਗ ਚੀਜ਼ਾਂ ਅਲੱਗ-ਅਲੱਗ ਖਾਂਦੇ ਹੋ ਨਿਊਟ੍ਰੀਸ਼ਨ ਲਈ ਰੈਗੂਲਰ। ਇਹ ਨਹੀਂ ਵੀ ਮੈਂ 10 ਦਿਨ ਖਾ ਲਏ ਫਿਰ ਮੈਂ ਸਾਲ ਨਹੀਂ ਖਾਣਾ, ਨਹੀਂ, ਰੈਗੂਲਰ ਆਹ ਚੀਜ਼ਾਂ ਰੈਗੂਲਰ ਨੇ।
ਬਿਲਕੁਲ। ਹੂੰ
ਫਿਰ ਗਰੂਮਿੰਗ ਦੇ ਵਿੱਚ ਜਿਹੜਾ ਅਹਿਮ ਰੋਲ ਹੈ ਜੀ, ਉਹ ਇੱਕ ਇਹ ਤਾਂ ਇਹਨਾਂ ਚੀਜ਼ਾਂ ਨੇ ਗਰੂਮਿੰਗ ਕਰਨੀ ਅੰਦਰੋਂ, ਨਿਊਟ੍ਰੀਸ਼ਨ ਅੰਦਰੋਂ ਆਏਗਾ, ਇਨਰ ਕੋਟ ਅੰਦਰੋਂ ਕਲੀਨ ਹੋਏਗਾ।
ਜੀ ਜੀ।
ਫਿਰ ਆਹ ਚੀਜ਼ ਜਿਹੜੀ ਹੈਗੀ, ਜਿਹੜੇ ਬਾਹਰੋਂ ਅਸੀਂ ਡੌਗ ਨੂੰ ਸ਼ੈਂਪੂ ਜਿਹੜਾ ਕਰਨਾ, ਉਹ ਅਸੀਂ ਇਹ ਕਰਦੇ।
ਸ਼ਾਈਨਿੰਗ ਦੇਣੀ ਜੀ।
ਇਹ USA ਦੇ ਬ੍ਰਾਂਡ ਹੈ ਜੀ।
ਜੀ।
ਇਹਨਾਂ ਦਾ ਫਿਰ ਆਹ ਕੰਸੰਟਰੇਟ ਕਰੀਮ ਆਉਂਦੀ, ਜਿਹਨੇ ਸ਼ੋਅ ਵਾਸਤੇ ਡੌਗ ਰੈਡੀ ਕਰਨੇ ਜੀ।
ਅਲਟਰਾ ਬਲੈਕ।
ਆਹ ਚੀਜ਼ਾਂ ਤੇ ਇੱਕ ਵਾਰ ਮੇਰੇ ਕਹੇ ਤੇ ਕਰਕੇ ਦੇਖ ਲਿਓ।
ਹਾਂਜੀ
ਆਹ ਤਿੰਨ ਚੀਜ਼ਾਂ ਨੇ ਜੀ ਜਿਹੜਾ ਤੁਸੀਂ ਡੌਗ ਗਰੂਮ ਕਰਨਾ ਹੈ ਨਾ, ਇਹ ਤੁਸੀਂ ਸ਼ੈਂਪੂ ਯੂਜ਼ ਕਰਨਾ ਹੈ, ਇਹ ਕੰਸੰਟਰੇਟ ਕਰੀਮ ਹੈ, ਇਸ ਤੋਂ ਬਾਅਦ ਇਹ ਯੂਜ਼ ਕਰਨੀ ਹੈ।
ਜੀ।
ਆਹ ਸ਼ੋਅ ਦੇ ਟਾਈਮ ਦੀ ਹੈ ਜੀ ਥੈਰੇਪੀ, ਜਿਹੜੀ ਸ਼ਾਈਨਿੰਗ ਲਈ ਜਾਂ
ਜੀ। ਜਿੱਦਾਂ ਆਪਾਂ ਸ਼ੋਅ ਦੇਖਦੇ ਹਾਂ ਵੀ ਡੌਗ ਦੇ ਵਾਲ, ਕੱਲਾ ਕੱਲਾ ਵਾਲ ਅਲੱਗ ਅਲੱਗ ਹੁੰਦਾ ਨਾ।
ਬਿਲਕੁਲ ਕਰਦੇ ਨੇ ਜੀ, ਬਿਲਕੁਲ ਸ਼ਰਤੀਆ ਸ਼ਰਤੀਆ ਹੋ ਜੀ।
ਹੂੰ
ਫਿਰ ਆਹ ਇੱਕ ਪ੍ਰੋਡਕਟ ਸੀ। ਅੱਛਾ, ਗਰੂਮਿੰਗ ਦੀ ਜਿਹੜੀ ਆਪਾਂ ਗੱਲ ਕੀਤੀ ਹੈ, ਇਹਦੇ ਵਿੱਚ ਆਹ ਸਪੈਸ਼ਲੀ ਜਰਮਨ ਸ਼ੈਪਰਡ ਦੇ ਲਈ ਕੋਂਬ ਹੁੰਦੀ ਹੈ।
ਜੀ।
ਇਹਦੇ ਲਗਭਗ 1.25 ਇੰਚ ਦੇ ਜਿਹੜਾ ਹੈ ਇਹ ਪਿੰਨ ਹੁੰਦੀ ਹੈ ਜੀ। ਇਹਦਾ ਕਾਰਨ ਕੀ ਹੈ, ਇਹ ਕੋਂਬ ਤੇ ਇਹ ਕੋਂਬ ਮੋਸਟਲੀ ਬਰੀਡਰ ਆਹ ਯੂਜ਼ ਕਰਦੇ ਆ।
ਹਾਂਜੀ
ਇਹਦੇ ਵਿੱਚ ਤੇ ਇਹਦੇ ਵਿੱਚ ਕੀ ਫਰਕ ਹੈ? ਇਹ ਸਿਰਫ ਆਊਟਰ ਕੋਟ ਤੇ ਕੰਮ ਕਰੇਗੀ।
ਜੀ।
ਸਮਝਦੇ ਮੇਰੀ ਗੱਲ?
ਹਾਂਜੀ ਹਾਂਜੀ।
ਜਿਹੜਾ ਹਾਂ 4-5 ਇੰਚ ਦੇ ਵਾਲ ਨੇ ਜਰਮਨ ਸ਼ੈਪਰਡ ਦੇ, ਮੇਨਲੀ ਅਸੀਂ ਇਨਰ ਕੋਟ ਕਲੀਨ ਕਰਨਾ ਹੈ।
ਨੀਚੇ ਤੱਕ ਨਹੀਂ ਜਾਂਦੀ। ਹੂੰ
ਜਦ ਇਨਰ ਡਬਲ ਕੋਟ ਇਸੇ ਲਈ ਕਹਿੰਦੇ ਆ ਜਰਮਨ ਸ਼ੈਪਰਡ ਨੂੰ, ਇਨਰ ਕੋਟ, ਆਊਟਰ ਕੋਟ। ਜਦ ਇਨਰ ਕੋਟ ਤੇ ਆ ਅੰਦਰ ਤੱਕ ਜਾਂਦਾ, ਸਕਿਨ ਤੱਕ ਲੱਗਦਾ। ਜਦ ਇਨਰ ਕੋਟ ਦਾ ਡੈਮੇਜ ਵਾਲ ਕਲੀਨ ਹੋਣਗੇ, ਪੋਰਸ ਖੁੱਲਣਗੇ ਸਕਿਨ ਦੇ, ਤਾਂ ਕੋਟ ਅੰਦਰੋਂ ਅੱਛਾ ਆਏਗਾ।
ਨਵਾਂ ਕੋਟ।
ਹਾਂਜੀ। ਆਹ ਟੈਂਗਲਸ ਵਗੈਰਾ ਲਈ, ਜਿਹਦੇ ਕਈ ਵਾਰ ਉਲਝ ਜਾਂਦੇ ਆ ਵਾਲ ਡੌਗ ਦੇ, ਉਹਦੇ ਲਈ ਆਹ ਤਿੰਨ ਚੀਜ਼ਾਂ ਜਿਹੜੀਆਂ ਨੇ, ਬ੍ਰਸ਼ ਤਿੰਨ ਤਰ੍ਹਾਂ ਦੇ, ਆਊਟਰ ਕੋਟ ਲਈ ਹੈ, ਇਨਰ ਕੋਟ ਲਈ ਹੈ, ਟੈਂਗਲਸ ਲਈ। ਆਹ ਚੀਜ਼ਾਂ ਯੂਜ਼ ਕਰਨੀਆਂ ਨੇ। ਆਹ ਗਰੂਮਿੰਗ ਇੱਕ ਵਾਰ ਮੇਰੇ ਕਹੇ ਤੇ ਕੋਈ ਵੀ ਡੌਗ ਮੈਂ ਚੈਲੰਜ ਕਰਦਾ ਜੀ, ਕਿਵੇਂ ਦਾ ਵੀ ਸੜਿਆ ਹੋਇਆ ਡੌਗ ਹੈ, ਡੌਗ ਤੁਸੀਂ ਪਹਿਲਾਂ ਵੀਡੀਓ ਬਣਾ ਲਓ, ਆਹ ਕਰਕੇ ਫਿਰ ਤੁਸੀਂ ਵੀਡੀਓ ਬਣਾ ਲਓ। ਪ੍ਰੋਪਰ ਪੂਰਾ ਚੇਂਜ ਹੋ ਜਾਂਦਾ ਜੀ। ਆਹ ਪ੍ਰੋਡਕਟ ਜਿਹੜਾ ਹੈਗਾ ਜੀ, ਆਹ ਪੇਟ ਵਾਸਤੇ, ਕਈ ਵਾਰ ਡਾਇਰੀਆ ਦੀ ਪ੍ਰੋਬਲਮ ਜਾਂ ਫਿਰ ਲੂਜ਼ ਮੋਸ਼ਨ ਨਹੀਂ ਡੌਗ ਦੇ ਸੈੱਟ ਹੁੰਦੇ, ਖਾਇਆ ਪੀਆ ਪਚਦਾ ਨਹੀਂ। ਇਹ ਪ੍ਰੀਬਾਇਓਟਿਕ ਹੈ। ਇਹ ਇੱਕ ਤਰ੍ਹਾਂ ਦਾ ਅੰਦਰ ਇੰਟੈਸਟਾਈਨ ਤੇ ਲੇਅਰ ਬਣਾ ਦਿੰਦਾ ਹੈ। ਕੋਈ ਅਗਰ ਕਿਸੇ ਨੂੰ ਡੌਗ ਨੂੰ ਐਸੀ ਰੈਗੂਲਰ ਪ੍ਰੋਬਲਮ ਹੈ ਜਾਂ ਬੱਚਿਆਂ ਨੂੰ ਤੁਸੀਂ ਪ੍ਰੀਬਾਇਓਟਿਕ, ਇਹ ਹੈਲਥ ਸਪਲੀਮੈਂਟ ਹੈ,
ਉਹਨਾਂ ਡਾਈਜੈਸ਼ਨ ਇੰਪਰੂਵ ਹੋਣੀ।
ਬਹੁਤ ਵਧੀਆ ਉਸ ਚੀਜ਼ ਲਈ। ਮਲਟੀਵਿਟਾਮਿਨ ਮਿਨਰਲਸ ਲਈ ਆਹ ਚੀਜ਼ ਹੈ।
ਮਾਈ ਬੀ।
ਇਹ ਨਿਊਜ਼ੀਲੈਂਡ ਦਾ ਪ੍ਰੋਡਕਟ ਹੈ ਜੀ। ਇਹਦੇ ਬਾਰੇ ਮੋਸਟਲੀ ਲੋਕਾਂ ਨੂੰ ਪਤਾ ਹੋਏਗਾ। ਤੇ ਹੁਣ ਤੁਹਾਨੂੰ ਮੈਂ ਦੋ ਤਿੰਨ ਚੀਜ਼ਾਂ ਦਿਖਾਈਆਂ ਨੇ। ਇੱਕ ਕੋਟ ਵਾਸਤੇ, ਇੱਕ ਮਲਟੀਵਿਟਾਮਿਨ ਮਿਨਰਲਸ ਆਹ ਚੀਜ਼, ਇੱਕ ਬਾਹਰੋਂ ਗਰੂਮਿੰਗ ਵਾਸਤੇ ਆਹ ਚੀਜ਼ਾਂ, ਇੱਕ ਆਹ ਗਟ ਹੈਲਥ ਵਾਸਤੇ, ਪੇਟ ਵਾਸਤੇ, ਦੂਸਰਾ ਜਿਹੜਾ ਜੁਆਇੰਟ ਵਾਸਤੇ। ਹੁਣ ਇਹ ਸਾਰੀ ਚੀਜ਼ਾਂ ਦਾ ਕੰਬੀਨੇਸ਼ਨ ਹੈ ਜੀ। ਬੰਦੇ ਨਾਲੋਂ ਵੱਧ ਖਰਚਾ ਹੈ ਜੀ ਡੌਗ ਦਾ। ਕੋਈ ਕਹੇ ਵੀ ਅਸੀਂ 2-3 ਹਜ਼ਾਰ ਨਾਲ ਨਹੀਂ ਡੌਗ ਮੇਨਟੇਨ ਹੁੰਦਾ ਜੀ। ਜਿਹੜਾ ਤੁਸੀਂ ਸ਼ੋਅ ਸਪੈਸੀਮਨ ਹੈ, ਜਿਹੜਾ ਤੁਸੀਂ ਕੰਪੀਟ ਕਰਨਾ ਵੀ ਯਾਰ ਸਾਡਾ ਦੂਸਰੇ ਨਾਲੋਂ ਬੈਟਰ ਲੱਗੇ, ਫਿਰ ਤੁਹਾਨੂੰ ਦੂਸਰਿਆਂ ਦੀ ਤਰ੍ਹਾਂ ਖਰਚਾ ਵੀ ਕਰਨਾ ਪੈਣਾ। ਵੀ ਇਹਨਾਂ ਚੀਜ਼ਾਂ ਦੀ ਲਗਭਗ 10,000 ਤੋਂ 15,000 ਦੇ ਵਿੱਚ ਪਰ ਮੰਥ ਦੀ ਕੋਸਟ ਜਿਹੜੀ ਇੱਕ ਡੌਗ ਦੀ ਪੈਂਦੀ ਹੈ, ਜਿਹੜਾ ਚੰਗਾ ਤੁਸੀਂ ਮੇਨਟੇਨ ਕਰਨਾ।
ਸ਼ੋਅ ਕੁਆਲਿਟੀ ਵਾਲਾ।
ਜੀ।
ਜੀ। ਬਾਈ ਜੀ, ਇੱਕ ਥੋੜਾ ਹੋਰ ਦੱਸ ਦਿਓ, ਜਿੱਦਾਂ ਡੀਵਰਮਿੰਗ ਹੁੰਦੀ ਹੈ ਨਾ ਜਾਂ ਵੈਕਸੀਨੇਸ਼ਨ ਹੁੰਦੀ ਹੈ ਡੌਗ ਦੀ, ਉਹਦੇ ਬਾਰੇ ਥੋੜਾ ਦੱਸ ਦਿਓ ਕਿੱਦਾਂ ਕਰਨੀ ਚਾਹੀਦੀ ਹੈ ਤੇ ਕਿਹੜਾ ਪ੍ਰੋਡਕਟ ਆਪਾਂ ਯੂਜ਼ ਕਰ ਸਕਦੇ ਹਾਂ।
ਦੇਖੋ ਜੀ, ਇਹਦੇ ਵੈਸੇ ਤਾਂ ਕਈ ਤਰ੍ਹਾਂ ਦੇ ਪ੍ਰੋਡਕਟਸ ਹੈਗੇ ਆ। ਮੈਂ ਪਰਸਨਲੀ ਵੈਸੇ ਤਾਂ ਡਿਵੋਰਮਿੰਗ ਮੈਂ ਜਿਹੜੀ ਡਰੋਂਟਲ ਪਲੱਸ ਦੀ ਮੈਂ ਯੂਜ਼ ਕਰਦਾ। ਤੇ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ।
ਟੈਬਲੇਟ ਹੁੰਦੀ?
ਹਾਂਜੀ, ਟੈਬਲੇਟ ਆਉਂਦੀ ਹੈ। ਡਰੋਂਟਲ ਪਲੱਸ ਦਾ ਰਿਜ਼ਲਟ ਲਗਭਗ ਸਾਰੀ ਟੈਬਲੇਟਸ ਨਾਲੋਂ ਅੱਛਾ ਹੈ। ਆਹ ਡਰੋਂਟਲ ਪਲੱਸ ਹੈ ਜੀ।
ਜੀ ਜੀ
ਇਹ 10 kg ਤੇ ਇੱਕ ਟੈਬਲੇਟ ਹੁੰਦੀ ਹੈ। ਹਰ 3 ਮਹੀਨੇ ਤੋਂ ਤੁਸੀਂ ਕਰਨੀ ਹੈ। ਪੱਪੀ ਦੀ ਤੁਸੀਂ 21 ਦਿਨ ਬਾਅਦ ਕਰ ਸਕਦੇ ਹੋ, 1 ਮੰਥ ਬਾਅਦ ਵੀ ਕਰ ਸਕਦੇ ਹੋ। ਹਰ ਡਾਕਟਰ ਦੀ ਅਲੱਗ ਥਿਊਰੀ ਹੈ, ਹਰ ਕਿਤਾਬ ਦੇ ਵਿੱਚ ਅਲੱਗ ਲਿਖਿਆ ਹੋਇਆ। ਕੋਈ 15 ਦਿਨ ਦੇ ਪੱਪੀ ਦੀ ਕਹਿੰਦਾ ਕਰ ਦਿਓ, ਕੋਈ ਮਹੀਨੇ ਦੇ। ਐਵੇਂ ਹੀ ਵੈਕਸੀਨ ਦਾ ਸ਼ਡਿਊਲ ਹੈ ਜੀ। ਚਲੋ ਜਿਵੇਂ ਵੀ ਤੁਹਾਨੂੰ ਤੁਹਾਡਾ ਵੈਟ ਉਹ ਕਰਦਾ, ਬਟ ਮੈਂ ਪਰਸਨਲੀ ਇਹਦਾ ਰਿਜ਼ਲਟ ਮੈਨੂੰ ਹਾਂਜੀ, ਮੈਂ ਸਾਰੇ ਡੌਗਸ ਦੀ ਇਹਦੇ ਨਾਲ ਹੀ ਕਰਦਾ।
ਇਹ ਤੁਸੀਂ ਖੁਦ ਯੂਜ਼ ਕਰਦੇ ਹੋ? ਤੇ ਜਿੱਦਾਂ ਆਪਾਂ 21 ਦਿਨ ਦੇ ਬੱਚੇ ਦੀ ਕੀਤੀ ਡੀਵਰਮਿੰਗ, ਰਿਪੀਟ ਕਦੋਂ ਕਰ
ਫਿਰ ਮਹੀਨੇ ਬਾਅਦ ਕਰ ਦੋ, ਫਿਰ ਮਹੀਨੇ ਬਾਅਦ ਕਰ ਦੋ। ਜਦੋਂ ਬੱਚਾ 3 ਮਹੀਨੇ ਤੋਂ, ਸੌਰੀ, 6 ਮਹੀਨੇ ਤੋਂ ਪਲੱਸ ਏਜ ਦਾ ਹੋ ਗਿਆ, ਫਿਰ ਹਰ 3 ਮਹੀਨੇ ਬਾਅਦ ਇੱਕ ਵਾਰ ਡਿਵੋਰਮਿੰਗ ਕਰ ਦੋ। ਇਹ ਬੇਸਿਕ ਜੀ ਚੀਜ਼ ਹੈ ਜੀ, ਇਹ ਵੀ ਜ਼ਰੂਰੀ ਹੈ। ਇਹ ਹੈਲਥ ਰੱਖਣ ਲਈ ਇਹ ਵੀ ਸਭ ਤੋਂ ਬੜੀ ਜ਼ਰੂਰੀ ਹੈ, ਕਿਉਂਕਿ ਅੰਦਰ ਜੇ ਕੀੜੇ ਹੋ ਗਏ ਮੰਨ ਲਓ, ਤੁਸੀਂ ਜਿੰਨਾ ਮਰਜ਼ੀ ਅੱਛਾ ਉਹਨੂੰ ਖਵਾਈ ਚੱਲੋ, ਉਹਨੇ ਹੈਲਦੀ ਤਾਂ ਨਹੀਂ ਰਹਿਣਾ।
ਬਿਲਕੁਲ। ਤੇ ਬਾਈ ਜੀ, ਵੈਕਸੀਨੇਸ਼ਨ ਕਦੋਂ ਲਵਾਉਣੀ ਚਾਹੀਦੀ ਹੈ?
ਵੈਕਸੀਨੇਸ਼ਨ ਜੀ ਮੈਂ ਪਰਸਨਲੀ 1 ਮਹੀਨੇ ਦੇ ਬੱਚੇ ਦੀ ਕਰ ਦਿੰਦੇ ਆ। ਪੱਪੀ DP ਅਸੀਂ ਡਿਸਟੈਂਪਰ ਪਾਰਵੋ, ਉਹਦੇ ਵਿੱਚ ਦੋ ਹੀ ਸਟ੍ਰੇਨ ਹੁੰਦੀਆਂ ਨੇ। ਇਹ ਵੀ ਇੱਕ ਮਿਥ ਹੈ, 7 in 1 ਕਰ ਲਓ ਜੀ, 9 in 1, 11 in 1। ਜਿੰਨੇ ਜ਼ਿਆਦਾ ਸਟ੍ਰੇਨ ਹੋਣਗੇ, ਉਨੇ ਜ਼ਿਆਦਾ ਪੱਪੀ ਤੇ ਲੋਡ ਪਾਣਗੇ। ਜਿਵੇਂ ਤੁਸੀਂ ਦੇਖਿਆ ਹੋਵੇਗਾ ਪਿੱਛੇ ਕਰੋਨਾ ਡਿਸੀਜ਼ ਆਈ ਸੀ। ਕਰੋਨਾ ਦੀ ਅਗਰ ਤੁਸੀਂ ਵੈਕਸੀਨ ਲਈ ਹੋ, ਅਗਰ ਉਹ ਵੈਕਸੀਨ ਠੀਕ ਹੈ, ਤੁਹਾਨੂੰ ਬੁਖਾਰ ਜ਼ਰੂਰ ਹੋਏਗਾ। ਜਾਂ ਤੁਸੀਂ ਕਦੇ ਵੀ ਬਚਪਨ ਦੇ ਵਿੱਚ ਜਾਂ ਤੁਸੀਂ ਆਪਣੇ ਬੱਚਿਆਂ ਦੀ ਵੈਕਸੀਨ ਕਰਾਉਂਦੇ ਹੋ ਤੇ ਉਹ ਇੱਕ ਦੋ ਦਿਨ ਬਿਮਾਰ ਜ਼ਰੂਰ ਹੁੰਦੇ ਨੇ। ਯਾਨੀ ਕਿ ਉਹ ਵੈਕਸੀਨ ਦੀ ਡੋਜ਼ ਐਂਟੀਡੋਟ ਹੀ ਹੈ ਉਹ। ਉਹ ਬੋਡੀ ਦੇ ਵਿੱਚ ਅੰਦਰ ਆਪਣਾ ਕੰਮ ਕਰ ਰਹੀ ਹੈ। ਹੁਣ ਉਹ ਜਿੰਨੀ ਜ਼ਿਆਦਾ ਤਕੜੀ ਹੋਏਗੀ, ਓਨਾ ਜ਼ਿਆਦਾ ਹਿਲਾਏਗੀ ਬੱਚੇ ਨੂੰ। ਤੇ ਉਹ ਘੱਟ ਸਟ੍ਰੇਨ ਦੀ ਆਪਾਂ ਕਰਨੀ। ਜਿਵੇਂ ਪੱਪੀ DP ਦਾ ਮੀਨਸ ਹੈ ਡਿਸਟੈਂਪਰ ਪਾਰਵੋ, ਇਹ ਦੋ ਜਿਹੜੀ ਆ ਡਿਸੀਜ਼ ਕਵਰ ਕਰਦੀ ਹੈ ਤੇ ਇੰਨਾ ਕੁ ਇਨਫ ਹੁੰਦਾ। ਫਿਰ ਤੁਸੀਂ ਉਹ ਤੋਂ 21 ਡੇਜ਼ ਬਾਅਦ ਜਿਹੜਾ ਬੂਸਟਰ 7 in 1 ਦਾ ਜਾਂ 5 in 1 ਦਾ ਲਗਵਾ ਸਕਦੇ ਹੋ। ਇੰਨੀ ਕੁ ਬਹੁਤ ਹੈ ਵੈਕਸੀਨ, ਜ਼ਿਆਦਾ ਲੋਡ ਦੇਣ ਦੀ ਜ਼ਰੂਰਤ ਨਹੀਂ ਹੈ। ਕਿਉਂਕਿ ਵੈਕਸੀਨ ਕਿਸੇ ਵੀ ਚੀਜ਼ ਦੀ ਪ੍ਰੀਕਾਸ਼ਨ ਹੈ, ਪ੍ਰੀਵੈਂਸ਼ਨ ਨਹੀਂ ਹੈ। ਵੀ ਤੁਸੀਂ ਅਗਰ ਕੋਰੋਨਾ ਦੀ ਵੈਕਸੀਨ ਲਗਾ ਲਈ ਤਾਂ ਮੈਨੂੰ ਕੋਰੋਨਾ, ਤੁਸੀਂ ਮੇਰੇ ਨਾਲ ਬੈਠ ਗਏ, ਤੁਹਾਨੂੰ ਕੋਰੋਨਾ ਹੋਏਗਾ। ਬਟ ਉਹ ਤੁਹਾਨੂੰ ਸਿਰਫ ਇਮਿਊਨਿਟੀ ਦੇਗੀ ਕਿ ਹਾਂ, ਤੁਹਾਡੀ ਬੋਡੀ ਜਿਹੜੇ ਐਂਟੀਵਾਇਰਸ ਅੰਦਰ ਹੈਗਾ, ਉਹ ਉਹਦੇ ਨਾਲ ਲੜ ਸਕੇ। ਇਹ ਤੋਂ ਜ਼ਿਆਦਾ ਕੁਝ ਨਹੀਂ ਹੈ।
ਜਿੱਦਾਂ ਇਹ ਪ੍ਰੋਡਕਟ ਆ ਨਾ ਜੀ ਤੁਹਾਡੇ ਇੰਪੋਰਟ ਆ ਗਏ ਸਾਰੇ, ਬਹੁਤ ਜਗ੍ਹਾ ਤੇ ਇਹ ਮਿਲਦੇ ਨਹੀਂ ਹੈ ਨਾ। ਆਪਣੇ ਭਰਾ ਦੇਖਣਗੇ ਵੀਡੀਓ, ਤਾਂ ਤੁਸੀਂ ਜੇਕਰ ਭੇਜ ਸਕਦੇ ਹੋ ਮੰਗਵਾਉਣ ਦਾ ਕੋਈ?
ਅਸੀਂ ਭੇਜ ਸਕਦੇ ਹਾਂ।
ਜੀ, ਉਹਦਾ ਕੀ ਪ੍ਰੋਸੀਜਰ ਹੋਊਗਾ ਜੀ?
ਉਹ ਸਾਨੂੰ ਫੇਸਬੁੱਕ, ਇੰਸਟਾਗ੍ਰਾਮ ਸਾਡੇ ਪੇਜ ਹੈਗੇ ਆ ਇੰਜੀਨੀਅਸ ਕੈਨਲ ਦੇ ਨਾਮ ਉੱਥੇ।
ਹਾਂਜੀ, ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਦੇ ਪੇਜ ਦਾ ਲਿੰਕ ਵੀ ਦਿੱਤਾ ਹੋਇਆ ਤੇ ਬਾਕੀ ਸਕਰੀਨ ਤੇ ਵੀ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਤੇ ਇਹਨਾਂ ਨੂੰ DM ਕਰ ਸਕਦੇ ਹੋ, ਹਨਾ, ਪ੍ਰੋਡਕਟ।
ਜੀ, ਕਿਉਂਕਿ ਅੱਜ ਛੁੱਟੀਆਂ ਦਾ ਟਾਈਮ ਹੈ। ਬੱਚਿਆਂ ਦੇ ਹੱਥ 'ਚ ਸਭ ਦੇ ਮੋਬਾਈਲ ਹੈ ਜੀ। ਤੇ ਜੇ ਕਿਤੇ ਨੰਬਰ ਦੇਤਾ ਤੇ ਬਸ ਫਿਰ ਬੱਚਿਆਂ ਦਾ ਹੋਰ ਕੀ ਸੀਨ ਹੈ ਵੀ ਇੱਕ ਵਾਰ ਨਹੀਂ ਫੋਨ ਕਰਨਗੇ। ਜਦ ਤੱਕ ਤੁਸੀਂ ਚੱਕਣਾ ਨਹੀਂ, ਭਾਵੇਂ 50 ਹੀ ਕਰਨਗੇ। ਤੇ ਉਹ ਇਸ ਕਰਕੇ ਅਸੀਂ ਨੰਬਰ ਨਹੀਂ ਸ਼ੇਅਰ ਕਰਦੇ, ਫਿਰ ਜ਼ਿਆਦਾ ਬੱਚੇ ਪਰੇਸ਼ਾਨ ਕਰਦੇ ਨੇ। ਜਿਹੜੇ ਜੈਨੂਅਨ ਹੈ ਜੀ, ਉਹਨੇ ਤਾਂ ਕਿਸੇ ਨੂੰ ਕਿਤੋਂ ਸਾਨੂੰ ਲੱਭ ਹੀ ਲੈਣਾ ਹੈ। ਤੇ ਅਦਰਵਾਈਜ਼ ਇਸ ਕਰਕੇ ਨੰਬਰ ਨਹੀਂ ਸ਼ੇਅਰ ਕਰਦੇ।
ਠੀਕ ਹੈ ਬਾਈ, ਧੰਨਵਾਦ ਬਾਈ ਜੀ ਬਹੁਤ ਬਹੁਤ, ਤੁਸੀਂ ਸੋਹਣੀ ਜਾਣਕਾਰੀ ਦਿੱਤੀ। ਦੋਸਤੋ, ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਬਾਈ ਹੋਰਾਂ ਦੀਆਂ ਹੋਰ ਵੀ ਵੀਡੀਓ ਆਪਣੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਇਹਨਾਂ ਦਾ ਡੌਗ ਕੈਨਲ ਹੈਗਾ ਤੇ ਜਿਹੜੇ ਪ੍ਰੋਡਕਟ ਇਹਨਾਂ ਨੇ ਦਿਖਾਏ ਨੇ, ਖੁਦ ਵੀ ਯੂਜ਼ ਕਰਦੇ ਨੇ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਬਹੁਤ ਬਹੁਤ ਧੰਨਵਾਦ ਜੀ।